ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਸੰਗਰੂਰ ਬਰਨਾਲੇ ਨੂੰ ਜਦੋਂ ਲੰਘਦੇ ਆ ਤਾਂ ਸੜਕ ਇਸ ਪਿੰਡ ਦੇ ਵਿੱਚ ਦੀ ਲੰਘਦੀ ਹੈ, ਹਾਈਵੇ ਦੇ ਉੱਤੇ ਆਉਂਦਾ ਪਿੰਡ, ਨਾਲ ਹੀ ਭੁੱਚੋ ਮੰਡੀ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਸਿੱਧੂ ਡੇਅਰੀ ਫਾਰਮ ਹੈ ਤੇ ਬਾਈ ਸੇਲ ਪਰਚੇਜ ਦਾ ਕੰਮ ਕਰਦਾ। ਤੇ ਇਹਦੇ ਕੋਲ ਹੀਫਰ ਵਹਿੜਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਹੀਫਰ ਜਿਹੜੀਆਂ ਛੋਟੀਆਂ ਵੱਛੀਆਂ ਉਹ ਤਾਂ ਤੁਹਾਨੂੰ ਕਾਫੀ ਸਾਰੇ ਨਗ ਦਿਖਾਊਂਗਾ, ਪਰ ਲਾਸਟ ਉੱਤੇ ਤੁਹਾਨੂੰ ਦਿਖਾਉਣੀ ਹੈ ਇੱਕ। ਸਾਹਮਣੇ ਤੁਸੀਂ ਵਹਿੜ ਦੇਖ ਲਓ, ਲਾਲ ਚਿੱਟੇ ਡੱਬ ਹੈ, ਨਸਲ ਇਹਦੀ ਤੁਸੀਂ ਸਮਝ ਲਓ ਜੇ, ਗੱਭਣ ਚੈੱਕ ਪਾਸ ਹੈ। ਸੋ ਆਪਾਂ ਇਹ ਲਾਸਟ ਉੱਤੇ ਦਿਖਾਵਾਂਗੇ ਤੇ ਸਿੱਧੂ ਡੇਅਰੀ ਫਾਰਮ ਚੋਂ ਆਪਾਂ ਅੱਜ ਦੀ ਇਹ ਵੀਡੀਓ ਜਿਹੜੀ ਬਣਾ ਰਹੇ ਹਾਂ। ਆਓ ਡਿਟੇਲ 'ਚ ਗੱਲਬਾਤ ਸ਼ੁਰੂ ਕਰਾਂਗੇ। ਜਿਹੜੀਆਂ ਪਹਿਲਾਂ ਵੱਛੀਆਂ ਜਿਹੜੀਆਂ ਪਹਿਲਾਂ ਦਿਖਾਉਣੀਆਂ, ਬੇਨਤੀ ਸ਼ੁਰੂ 'ਚ ਹੀ ਕਰ ਦਿੰਦਾ ਵੀ ਜਿਹੜਾ ਵੀ ਨਗ ਖਰੀਦਣਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਦੰਦਾਂ ਵਾਲੇ ਪੱਖ ਤੋਂ ਇਹ ਸ਼ੋਰ ਹੁੰਦਾ ਵੀ ਆਪਾਂ ਜਿਹੜਾ ਉਹ ਦੰਦ ਤੁਹਾਨੂੰ ਦਿਖਾ ਦਿੰਨੇ ਹੁੰਦੇ ਆ ਵੀਡੀਓ ਦੇ ਵਿੱਚ, ਉਸ ਗੱਲੋਂ ਤੁਸੀਂ ਬੇਫਿਕਰ ਹੋ ਜਾਓ। ਦੂਜੀ ਗੱਲ ਜਿਹੜੇ ਥਣ ਹੈ ਉਹ ਵੀ ਤੁਹਾਨੂੰ ਦੱਸ ਦਿਆਂਗੇ ਵੀ ਕਿਹੜੀ ਵੱਛੀ ਦੇ ਜੇ ਕੋਈ ਸ਼ਾਖ ਹੈ ਜਾਂ ਸਾਰੀਆਂ ਦੇ ਚਾਰ ਚਾਰ ਥਣ ਹੈ। ਬਾਕੀ ਫੇਰ ਵੀ ਢਾਂਚੇ ਬਾਰੇ, ਨਸਲ ਬਾਰੇ ਜੱਜਮੈਂਟ ਤੁਸੀਂ ਕਰੋਗੇ। ਜੇ ਕੋਈ ਤੁਹਾਨੂੰ ਟੈਸਟ ਕਰਾਉਣ ਦੀ ਲੋੜ ਲੱਗਦੀ ਹੈ ਤਾਂ ਬਿਨਾਂ ਪੁੱਛੇ ਤੋਂ ਇਹ ਗੱਲ ਕਲੀਅਰ ਹੈ ਵੀ ਤੁਸੀਂ ਤਸੱਲੀ ਹਰੇਕ ਪੱਖ ਤੋਂ ਕਰਨੀ ਹੈ, ਤਾਂ ਉਹਦੇ 'ਚ ਟੈਸਟ ਵੀ ਆਉਂਦੇ ਆ, ਬੇਸ਼ੱਕ ਕਰਵਾ ਕੇ ਲੈ ਲਓ, ਉਹ ਤੁਹਾਡੀ ਆਪਣੀ ਸਮਝ ਹੈ। ਸੋ ਆਓ ਬਾਈ ਨੂੰ ਮਿਲੀਏ ਦੋਸਤੋ, ਪਹਿਲੇ ਨੰਬਰ ਵਾਲੀ ਵੱਛੀ ਤੋਂ ਸ਼ੁਰੂਆਤ ਕਰਦੇ ਹਾਂ, ਉਸ ਤੋਂ ਬਾਅਦ 'ਚ ਤੁਹਾਨੂੰ ਸਾਰੇ ਨਗ ਹੀ ਜਿਹੜੇ ਉਹ ਤੋਰ ਕੇ ਦਿਖਾ ਦਿਆਂਗੇ। ਨਿਰਮਲ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਸੁਖਣਾ ਕਾਫੀ ਨਗ ਆ ਆਪਣੇ ਕੋਲ, ਗੱਭਣ ਵੱਛੀ ਇੱਕ ਹੀ ਇਹਨਾਂ 'ਚ?
ਗੱਭਣ ਇੱਕ ਹੈ ਜੀ ਤੇ ਨੌ ਨਗ ਵੇਚਤੇ, ਪੰਜ ਬਾਈ ਥਾਂਦੇ ਆਏ ਲੈ ਗਏ ਤੇ ਦੋ ਲੈ ਕੋਠਾ ਉਰੂ ਕੇ, ਦੋ ਇਹਦੇ ਜੱਸੀ ਦੇ ਬੰਦੇ ਨੇ ਜੀ।
ਠੀਕ ਹੈ। ਠੀਕ ਹੈ। ਨੌ ਇਦੂ ਪਹਿਲਾਂ ਵੇਚਤੇ, ਅੱਜ ਹੀ ਵੇਚੀ ਹੈ।
ਹਾਂਜੀ, ਅੱਜ ਹੀ ਵੇਚੀ। ਹਾਂਜੀ, ਇਹ ਵੱਛੀਆਂ ਕੁਝ ਹੋਣਾ ਹੀ ਬਾਅਦ ਚ ਆਈਆਂ।
ਠੀਕ ਹੈ।
ਹਾਂਜੀ
ਅੱਛਾ ਬਾਈ, ਆਪਾਂ ਸ਼ੁਰੂਆਤ ਕਰ ਲਾਂਗੇ। ਇੱਕ ਤਾਂ ਥਣਾਂ ਬਾਰੇ ਦੱਸ ਦਈਏ, ਤੁਸੀਂ ਦੇਖੇ ਹੀ ਹੋਣਗੇ।
ਹਾਂਜੀ ਹਾਂਜੀ ਥਣਾਂ ਦੇ ਇੱਕ ਵੱਛੀ ਦੇ ਇੱਕ ਅੱਧੀ ਤੇ ਹੋ ਸਕਦੀ ਹੈ ਜੀ ਸ਼ਾਖ, ਉਹ ਆਪਾਂ ਦੱਸ ਦਾਂਗੇ ਜਿਹੜੀ ਤੇ ਹੋਈ।
ਠੀਕ ਹੈ।
ਇੱਥੋਂ ਦਾ ਛੇਵੇਂ ਸੱਤਵੇਂ ਨੰਬਰ ਤੇ ਉਹਦੇ ਹੋ ਗਈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਦੰਦਾਂ ਦੀ ਜੇ ਗੱਲ ਕਰੀਏ ਤਾਂ?
ਦੰਦਾਂ ਵਿੱਚ ਦੋ ਦੰਦ ਵੱਛੀਆਂ ਦੋਂਦੀਆਂ ਜੀ ਤੇ ਦੂਜੀਆਂ ਵੱਛੀਆਂ ਸਾਰੀਆਂ ਖੀਰੀਆਂ ਜੀ।
ਠੀਕ ਹੈ। ਦੋ ਵੱਛੀਆਂ ਦੋ ਦੰਦ ਆ, ਬਾਕੀ ਸਾਰੀਆਂ ਖੀਰ।
ਹਾਂ, ਤੇ ਤੀਜੀ ਗੱਭਣ ਵੀ ਦੋ ਦੰਦ ਨੇ ਚੱਕੇ ਜੀ ਉਹਨੇ।
ਠੀਕ ਹੈ, ਮਤਲਬ ਤਿੰਨ ਦੋ ਦੰਦ ਹੋ ਗਈਆਂ ਤੇ ਬਾਕੀ ਖੀਰੀਆਂ।
ਹਾਂਜੀ ਹਾਂਜੀ, ਇੱਕ ਗੱਭਣ ਉਹਨਾਂ ਚੋਂ ਤੇ ਦੋ ਇਹ ਉਹ ਜੀ।
ਠੀਕ, ਹੂੰ, ਠੀਕ ਹੈ, ਓਕੇ। ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰ ਲੈਂਦੇ ਹਾਂ। ਨਿਰਮਲ ਬਾਈ ਤੋਰ ਕੇ ਦਿਖਾ ਦੀ, ਦੰਦੋਂ ਇਹ ਦੱਸ ਦੀ ਕਿਵੇਂ ਵੱਛੀ।
ਇਹ ਦੋ ਦੰਦ ਆ ਜੀ, ਆਪਾਂ ਪੱਟ ਹੀ ਲਵਾਂਗੇ ਜੀ।
ਠੀਕ ਹੈ, ਓਕੇ। ਸੋ ਦੋਸਤੋ ਦੰਦ ਤੁਹਾਨੂੰ ਦਿਖਾ ਦੇਣੇ ਆ ਤੇ ਦੋ ਦੰਦ ਵੱਛੀ ਹੈ, ਕਨਫਰਮ ਦੋ ਦੰਦ ਆ। ਠੀਕ ਹੈ ਬਾਈ। ਸੋ ਵੱਛੀ ਤੁਸੀਂ ਦੇਖ ਲਓ, ਢਾਂਚਾ ਦੋਸਤੋ ਇਹਦਾ ਚੰਗਾ ਤੇ ਇਹ ਦਸੰਬਰ ਮਹੀਨੇ 'ਚ ਐਸੇ ਸਾਲ ਦੇ ਵਿੱਚ ਗੱਭਣ ਹੋਣ ਵਾਲੀ ਹੈ।
ਏ ਆਈ ਤੁਸੀਂ ਆਪਦੇ ਮਨਪਸੰਦ ਸੀਮਨ ਤੋਂ ਕਰਾਇਓ। ਦੂਜੀ ਗੱਲ, ਜਿਹੜੀਆਂ ਇਹ ਵੱਛੀਆਂ ਖਰੀਦੋਗੇ ਇਹਨਾਂ ਦੇ ਸੈਕਸਡ ਸੀਮਨ ਲਵਾਉਣ ਦੀ ਕੋਸ਼ਿਸ਼ ਕਰਿਓ, ਤਾਂ ਕਿ ਤੁਹਾਡੇ ਕੋਲ ਇੱਕ ਬਰੀਡ ਇਦਾਂ ਦੀ ਤਿਆਰ ਹੋ ਜਾਵੇ ਵੀ ਜਿਹਦੇ ਤੋਂ ਤੁਹਾਡਾ ਫਾਰਮ ਬਣੇ, ਤੁਹਾਡਾ ਮਨ ਖੁਸ਼ ਹੋਵੇ। ਸੋ ਇਹ ਵੱਛੀਆਂ ਦੇ ਅਸੀਂ ਤੁਹਾਨੂੰ ਸੀਮਨ ਡਿਟੇਲ ਕੋਈ ਨਹੀਂ ਦੱਸਣੀ, ਢਾਂਚੇ ਦਿਖਾਉਣੇ ਆ ਤੇ ਤੁਸੀਂ ਵੀ ਢਾਂਚੇ ਖਰੀਦਣੇ ਆ। ਦੁੱਧ ਕਿੰਨਾ ਦੇਣਗੀਆਂ ਸੂ ਕੇ ਕਰਮਾਂ ਵਾਲੀਆਂ, ਉਹ ਤੁਹਾਡੀ ਸਮਝ ਹੈ। ਬਾਕੀ ਇਹ ਗੱਲ ਕਲੀਅਰ ਹੈ ਵੀ ਐਚ ਐਫ ਦੇ ਵਿੱਚ ਜਾਂ ਜਰਸੀ 'ਚ ਸੀਮਨ ਇੰਨਾ ਕੁ ਮੌਜੂਦ ਹੈ।
ਇਹ ਬਾਈ ਸੱਤੇ ਵੱਛੀਆਂ ਕੋਈ ਲਊਗਾ ਬਾਈ ਤਾਂ ਉਹ ਇਹ ਆਪਾਂ ਕਰ ਦਾਂਗੇ।
ਹੂੰ, ਠੀਕ ਹੈ।
ਫੋਨ ਰੇਟ ਤੇ ਆਪਣੇ ਫੋਨ ਤੇ ਹੋਣਗੇ ਰੇਟ ਸਾਰੇ।
ਹੂੰ,
ਤੇ ਕੱਲੀ ਵੱਛੀ ਲਊਗਾ ਤੇ ਭਾਈ ਫਿਰ ਜੇ ਕੁਆਲਿਟੀ ਉਤਾਰ ਹੈ ਨਾ।
ਜਿਹੜੀ ਜਿਹੜਾ ਨਗ ਪੁੱਛੂਗਾ ਉਹਦਾ ਰੇਟ ਦੱਸ ਦਿਆਂਗੇ, ਜੇ ਇਕੱਠੀਆਂ ਖਰੀਦਦਾ ਤਾਂ ਮਾਨ ਤਾਨ ਵੱਧ ਉਦਾਂ ਦਾ ਹੋ ਜਾਊ।
ਹਾਂਜੀ ਹਾਂਜੀ ਹਾਂ, ਸੱਤ ਵੱਛੀਆਂ ਜੀ ਸੌਦਾ ਭਾਜੀ ਕਰਦੇ ਸੀਗੇ ਹੁਣ, ਉਹ ਵਿੱਚੋਂ ਦੋ ਵੱਛੀਆਂ ਵੇਚ ਗਈਆਂ ਜੀ।
ਠੀਕ ਹੈ, ਠੀਕ ਹੈ,
ਉਹ ਕਹਿੰਦੇ ਕਿਵੇਂ, ਮੈਂ ਕਿਹਾ ਵੀ ਉਹ ਤਾਂ ਵਿਕੀ ਗਈਆਂ।
ਠੀਕ ਹੈ। ਸੋ ਖੀਰੀ ਵੱਛੀ ਦੋਸਤੋ, ਠੀਕ ਹੈ ਬਾਈ। ਰੰਗ ਰੂਪ ਦੇਖੋ, ਪ੍ਰਿੰਟ ਦੇਖ ਲਓ ਇਹਦਾ ਤੁਸੀਂ, ਬਾਕੀ ਨਸਲ ਦੀ ਜੱਜਮੈਂਟ ਤੁਸੀਂ ਕਰੋਗੇ। ਢਾਂਚਾ ਸੋਹਣਾ ਵੱਛੀ ਦਾ, ਥਣ ਚਾਰ ਹੀ ਹੈ ਤੇ ਚਾਰੇ ਥਣ ਜਾਂ ਝੋਲ ਥਣਾਂ ਦੇ ਨਾਲ ਜਿਹੜਾ ਮਾਸ ਹੁੰਦਾ ਉਹ ਇਦਾਂ ਹੈ ਜਿਵੇਂ ਗੱਭਣ ਹੁੰਦੀ ਹੈ। ਸੋ ਰੰਗ ਪ੍ਰਿੰਟ ਤੁਸੀਂ ਇਹਦਾ ਦੇਖ ਸਕਦੇ ਹੋ। ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਨਸਲ ਤਿਆਰ ਕਰਨ ਦੀ, ਰਿਕਾਰਡ ਵਾਲੀ ਨਸਲ ਤਿਆਰ ਕਰਨ ਦੀ, ਤਾਂ ਉਹ ਏ ਆਈ ਤੁਸੀਂ ਕਰਾਉਂਦੇ ਜਾਓਗੇ ਤਾਂ ਤੁਹਾਡੇ ਕੋਲ ਇਹਨਾਂ ਦੇ ਬੱਚੇ ਜਿਹੜੇ ਪ੍ਰੋਪਰ ਰਿਕਾਰਡ ਵਾਲੇ ਆਉਂਦੇ ਜਾਣਗੇ। ਸੋ ਇਹ ਦੋ ਨੰਬਰ ਤੇ ਸੀ ਵੱਛੀ। ਤਿੰਨ ਨੰਬਰ ਵਾਲੀ ਵੈੜ ਜਿਹੜੀ ਬਾਈ ਖੋਲੂਗਾ ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਬਹੁਤ ਸੋਹਣਾ ਢਾਂਚਾ ਦੋਸਤੋ, ਫੇਸ ਦੇਖ ਸਕਦੇ ਹੋ, ਬਿਊਟੀ ਇਹਦੇ ਫੇਸ ਦੀ, ਦੰਦ ਖੀਰੀ ਹੈ, ਕੱਦ ਕਾਠ ਚੰਗਾ ਇਸ ਵੱਛੀ ਨੇ ਕਰਨਾ। ਲਈ ਚੱਲ ਬਾਈ। ਸੋ ਦੇਖੋ ਰੰਗ ਰੂਪ, ਕੱਦ ਕਾਠ ਇਹਦਾ। ਸਾਰੀਆਂ ਵੱਛੀਆਂ ਨਾਲ ਬਾਈ ਨਿਰਮਲ ਨੇ ਤੁਰਨਾ, ਹਾਈਟ ਦੀ ਜੱਜਮੈਂਟ ਤੁਹਾਨੂੰ ਵੱਛੀਆਂ ਦੀ ਹੋ ਜੂਗੀ। ਬਾਕੀ ਸਟਰਕਚਰ ਦੇਖ ਲਿਆ ਕਰੋ ਦੋਸਤੋ, ਉੱਤੋਂ ਕੰਗਰੋੜ ਬਿਲਕੁਲ ਸਿੱਧੀ ਨਜ਼ਰ ਆਉਂਦੀ ਹੋਣੀ ਹੈ। ਪੇਟ ਦਾ ਸਾਈਜ਼ ਉਹ ਵੀ ਚੰਗਾ ਹੈ, ਖੁਰਾਕ ਸੋਹਣੀ ਖਾਊਗੀ। ਦੁੱਧ ਦੋਸਤੋ ਮੈਂ ਇਸ ਕਰਕੇ ਕਹਿੰਦਾ ਹੁੰਦਾ ਵੀ ਦੁੱਧ, ਕਿਉਂਕਿ ਵੱਛੀਆਂ ਹੀ ਬਾਈ ਹੋਰਾਂ ਨੇ ਖਰੀਦੀਆਂ, ਇਹਨਾਂ ਦੀਆਂ ਜਿਹੜੀਆਂ ਉਹ ਮਾਵਾਂ ਉਹ ਕਿੰਨੇ ਕੁ ਦੁੱਧ ਵਾਲੀਆਂ ਉਹਦਾ ਕੁਛ ਨਹੀਂ ਪਤਾ ਹੁੰਦਾ, ਪਰ ਢਾਂਚੇ ਦੱਸਦੇ ਆ ਵੀ ਵਹਿੜਾਂ ਸੋਹਣੀਆਂ ਹੀ ਤਿਆਰ ਹੋਣਗੀਆਂ ਜਦੋਂ ਨੂੰ ਤੁਸੀਂ ਜੇ ਵੇਚੋਗੇ ਤਿਆਰ ਕਰਕੇ ਜਾਂ ਦੁੱਧ ਚੋਹੋਗੇ।
ਲਓ ਜੀ ਨਗੀਨਾ
ਬਹੁਤ ਸੋਹਣੀ ਵੱਛੀ ਹੈ ਦੋਸਤੋ ਇਹ, ਦੰਦੋਂ ਕਨਫਰਮ ਖੀਰੀ। ਇਹਦਾ ਰੰਗ ਰੂਪ ਤੇ ਪ੍ਰਿੰਟ ਦੇਖੋ ਤੁਸੀਂ, ਬਹੁਤ ਸੋਹਣੀ ਚੰਗੀ ਸੰਭੀ ਵੀ। ਕੀਮਤ ਬਾਈ ਨੂੰ ਪਤਾ ਦੋਸਤੋ, ਮੈਂ ਨਹੀਂ ਪੁੱਛੀ, ਤੁਸੀਂ ਪੁੱਛ ਲਿਓ ਜੇ ਜਿਹੜਾ ਭਰਾ ਪਸੰਦ ਕਰੇ। ਪਰ ਮੈਂ ਵੱਛੀ ਇਸ ਗਰੁੱਪ ਚੋਂ ਮੈਨੂੰ ਇਹ ਸਾਰੀਆਂ ਚੋਂ ਹੀ ਸਿਰ ਕੱਢ ਲੱਗਦੀ ਹੈ। ਹਾਲਾਂਕਿ ਕਿਸੇ ਭਰਾ ਦੀ ਕੋਈ ਪਸੰਦ ਹੋ ਸਕਦੀ ਹੈ, ਹਰੇਕ ਦੀ ਆਪੋ ਆਪਣੀ ਚੁਆਇਸ ਹੁੰਦੀ ਹੈ। ਪਹਿਲਾਂ ਵੀ ਕਈ ਵਾਰ ਵੀਡੀਓ 'ਚ ਕਿਹਾ ਵੀ ਪਰਿਵਾਰ ਦੇ ਮੈਂਬਰਾਂ ਦੀ ਰਾਏ ਨਹੀਂ ਰਲਦੀ ਹੁੰਦੀ, ਦੂਜੇ ਬੰਦੇ ਨਾਲ ਤਾਂ ਰਾਏ ਰਲਣੀ ਕੀ ਹੈ। ਪਰ ਤੁਸੀਂ ਸਟਰਕਚਰ ਦੇਖੋ ਵੱਛੀ ਦਾ। ਇਹਦੋਂ ਅੱਗੇ ਵੀ ਵੱਛੀ ਜਿਹੜੀ ਉਹ ਤੁਸੀਂ ਦੇਖ ਲਓਗੇ। ਦੰਦ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਸਾਰੇ ਪਸ਼ੂਆਂ ਦੇ ਦਿਖਾ ਦੇਣੇ ਆ।
ਦੋ ਦੰਦ ਦੀ।
ਸੋ ਦੋਸਤੋ ਇਹ ਦੋ ਦੰਦ ਵੱਛੀ ਹੈ। ਸੋ ਇਹ ਦੋਂਦੀ ਹੈ ਦੋਸਤੋ ਵੱਛੀ, ਵਜਨ ਪੂਰਾ, ਹਾਈਟ ਦੀ ਜੱਜਮੈਂਟ ਤੁਸੀਂ ਆਪ ਕਰਿਓ। ਸੋ ਇਹ ਦੋ ਦੰਦ ਵੱਛੀ ਹੈ। ਸੱਤ ਵੱਛੀਆਂ ਜਿਹੜੀਆਂ ਜੇ ਬਾਈ ਕਹਿੰਦਾ ਵੀ ਕੋਈ ਇਕੱਠੀਆਂ ਕੋਈ ਭਰਾ ਖਰੀਦਦਾ ਤਾਂ ਪੁੱਠੇ ਦਾ ਰੇਟ ਉਸ ਹਿਸਾਬ ਤੇ ਹੋ ਜਾਊਗਾ।
ਤੋਰ ਕੇ ਸਾਰੀਆਂ ਇਸ ਕਰਕੇ ਦਿਖਾ ਦਿੰਨੇ ਆ ਵੀ ਢਾਂਚਾ ਤੁਹਾਨੂੰ ਕਲੀਅਰ ਹੋ ਜਾਂਦਾ। ਬਾਕੀ ਜਿਹੜੀ ਸਾਡੀ ਵੀਡੀਓ ਬਣਨੀ ਹੈ, ਸਿਰਫ ਇੰਨੀ ਕੁ ਜਾਣਕਾਰੀ ਮਿਲੂਗੀ ਵੀ ਅਸੀਂ ਤੁਹਾਨੂੰ ਢਾਂਚੇ ਦਿਖਾ ਦਿਆਂਗੇ ਤੇ ਦੰਦ ਦਿਖਾ ਦਿਆਂਗੇ। ਬਾਕੀ ਸੀਮਨ ਰਿਕਾਰਡ ਅਸੀਂ ਕੁਛ ਨਹੀਂ ਬੋਲਦੇ ਹੁੰਦੇ, ਤੁਸੀਂ ਉਹ ਢਾਂਚੇ ਖਰੀਦਦੇ ਹੋ। ਇਹਨੂੰ ਚੀਜ਼ ਨੂੰ ਪਸੰਦ ਵੀ ਬਹੁਤ ਭਰਾ ਕਰਦੇ ਆ। ਇਹ ਨਹੀਂ ਗੱਲ ਵੀ ਕੋਈ ਭਰਾ ਇਸ ਗੱਲ ਤੋਂ ਇਤਰਾਜ਼ ਕਰੂਗਾ ਵੀ ਤੁਸੀਂ ਸੀਮਨ ਡਿਟੇਲ ਨਹੀਂ ਦੱਸਦੇ ਜਾਂ ਤੁਸੀਂ ਢਾਂਚੇ ਖਰੀਦੋ, ਏ ਆਈ ਕਰਾਓਗੇ ਤਾਂ ਸੀਮਨ ਦਾ ਰਿਕਾਰਡ ਸੰਭਾਲ ਕੇ ਰੱਖ ਲਿਓ। ਵੱਛੀ ਦੇਖੋ, ਇਹ ਵੀ ਬਹੁਤ ਸੋਹਣਾ ਸਟਰਕਚਰ ਹੈ। ਬਈ ਨਿਰਮਲ ਉਧਰ ਨੂੰ ਹੀ ਤੋਰਤੀ ਇਹਨੂੰ। ਇਹ ਦੰਦੋਂ ਤਾਂ ਖੀਰੀ ਹੈ ਨਿਰਮਲ?
ਹਾਂਜੀ, ਖੀਰੀ, ਦੰਦ ਪੱਟਦੇ ਹਾਂ ਜੀ ਆਪਾਂ।
ਸੋ ਦੋਸਤੋ ਦੰਦ ਤੁਹਾਨੂੰ ਦਿਖਾ ਵੀ ਦਿੰਨੇ ਆ ਤੇ ਦੰਦੋਂ ਵੈਸੇ ਖੀਰੀ ਵੀ। ਵੇਖੋ ਵੱਛੀ ਦਾ ਸਟਰਕਚਰ, ਬਹੁਤ ਸੋਹਣੀ ਵੱਛੀ ਬਣੂਗੀ, ਗਾਂ ਬਣੂਗੀ। ਵੱਛੀ ਤਾਂ ਖੈਰ ਹੈਗੀ ਹੈ ਇਹ ਕਰਮ ਵਾਲੀ, ਸੋ ਚੰਗੀ ਸੰਭਾਲ ਲਓਗੇ ਤੇ ਇਹ ਬਹੁਤੀਆਂ ਵੱਛੀਆਂ ਇਸੇ ਸਾਲ 'ਚ ਗੱਭਣ ਹੋਣ ਵਾਲੀਆਂ। ਠੀਕ ਹੈ ਬਾਈ, ਦੋ ਹਜ਼ਾਰ ਪੱਚੀ 'ਚ ਤਿਆਰ ਹੋ ਕੇ ਵਿਕਣ ਵਾਲੀਆਂ ਹੈ। ਜੇ ਕੋਈ ਭਰਾ ਖਰੀਦਦਾ, ਪੇਮੈਂਟ ਲਾਓਗੇ ਅੱਜ ਤਾਂ ਤੁਹਾਨੂੰ ਵੱਧ ਕੇ ਇਹਦਾ ਜਿਹੜਾ ਉਹ ਪੇਮੈਂਟ ਮਿਲੂਗੀ ਅਗਲੇ ਸਾਲ ਦੇ ਵਿੱਚ। ਸਾਂਭ ਸੰਭਾਲ ਤੁਹਾਡੀ ਆਪਣੀ ਹੈ। ਵੱਛੀ ਇਹ ਵੀ ਤੁਸੀਂ ਦੇਖੋ, ਇਹਦਾ ਵੀ ਬਹੁਤ ਸੋਹਣਾ ਢਾਂਚਾ ਦੋਸਤੋ ਨਜ਼ਰ ਆਉਂਦਾ। ਦੰਦ ਪਹਿਲਾਂ ਦੇਖ ਲੈਂਦੇ ਆਪਾਂ, ਖੀਰੀ ਹੈ ਬਈ।
ਇਹਦੇ ਮਾੜੀ ਇੱਕ ਨਿਸ਼ਾਨ ਹੈਗਾ ਜੀ ਤਾਂ।
ਠੀਕ ਹੈ, ਓਕੇ। ਸੋ ਇਹਦੇ ਇੱਕ ਛੋਟੀ ਸ਼ਾਖ ਬਾਈ ਕਹਿੰਦਾ ਵੀ ਹੈ। ਢਾਂਚਾ ਵੱਛੀ ਦਾ ਦੇਖੋ, ਖੜਨੀ ਖੁੜਨੀ ਦੋਸਤੋ ਉੱਤੋਂ ਕੰਗਰੋੜ ਦੇਖ ਲਿਆ ਕਰੋ, ਸਿੱਧੀ ਹੋਣੀ ਚਾਹੀਦੀ ਹੈ ਪਸ਼ੂ ਦੀ। ਕਿਸੇ ਵੀ ਵੱਛੀ ਦਾ ਤੁਹਾਨੂੰ ਪੇਟ ਨਹੀਂ ਨਜ਼ਰ ਆਊਗਾ। ਇਹ ਨਹੀਂ ਗੱਲ ਵੀ ਘੱਟ ਸਾਂਭ ਸੰਭਾਲ ਵਾਲੀਆਂ ਹੋਣਗੀਆਂ। ਵਿਕਦੀਆਂ ਵੀ ਇੰਨੀਆਂ ਕਿ ਵੀ ਤੁਸੀਂ ਹਰ ਰੋਜ਼ ਜਿਹੜੀ ਉਹ ਹਫਤੇ ਦੇ ਬਾਅਦ ਇੱਕ ਵੀਡੀਓ ਤੁਹਾਨੂੰ ਦਿਖਾਉਂਦੇ ਹੀ ਰਹੀਦਾ। ਸੋ ਇਦੋਂ ਅੱਗੇ ਫੇਰ ਤੁਹਾਨੂੰ ਇੱਕ ਵੱਛੀ ਦਿਖਾਉਣੇ ਆ। ਨਿਰਮਲ ਬਾਈ, ਇੱਥੋਂ ਤੱਕ ਹੋ ਗਈਆਂ ਸੱਤ?
ਹਾਂ, ਸੱਤ ਵੱਡੀਆਂ ਵੱਛੀਆਂ ਹੋ ਗਈਆਂ।
ਠੀਕ ਹੈ।
ਇਦੋਂ ਬਾਅਦ ਇਹ ਖੁੱਲਣੀ ਆ, ਅੰਦਾਜ਼ਾ ਵੀ ਆਪਾਂ ਲਾ ਸਕਦੇ ਹਾਂ ਜੀ।
ਹੂੰ
ਇਹ ਪੰਜ ਵੱਛੀਆਂ ਰਹਿ ਗਈਆਂ ਜੀ ਪਿੱਛੇ।
ਠੀਕ ਹੈ।
ਹਾਂਜੀ।
ਸੋ ਪੰਜ ਦੋਸਤੋ ਹੋਰ ਤੋਰ ਕੇ ਦਿਖਾਉਣੇ ਆ ਤੁਹਾਨੂੰ। ਇਦੋਂ ਅਗਲੀਆਂ ਛੋਟੀ ਉਮਰ ਦੀਆਂ, ਕੱਦ ਕਾਠ ਦਾ ਫਰਕ ਲਾਸਟ ਤੱਕ ਜਾਂਦੇ, ਉਹ ਘਟਦੇ ਕਰਮ ਵਾਲੀ ਗੱਲ ਹੀ ਹੁੰਦੀ ਹੈ। ਸੋ ਇਹ ਵੀ ਵੱਛੀ ਦੇਖੋ, ਇਹਦਾ ਵੀ ਢਾਂਚਾ ਤੁਸੀਂ ਦੇਖੋ, ਬਹੁਤ ਸੋਹਣੀ ਵੱਛੀ ਹੈ। ਸਟਰਕਚਰ ਤੁਸੀਂ ਦੇਖ ਸਕਦੇ ਹੋ, ਇਹਦਾ ਵੀ ਬੜਾ ਸੋਹਣਾ ਢਾਂਚਾ।
ਦੰਦ ਪੱਟਣੇ ਜੀ?
ਦੰਦ ਬਸ ਚੱਲ ਦਿਖਾਈ ਦੇ।
ਪੱਟ ਦੇਣਾ ਜਾਂ
ਸੋ ਦੰਦ ਦੋਸਤੋ ਦਿਖਾ ਦਿੰਨੇ ਆ, ਪਰ ਜਿਹੜੀਆਂ ਖੀਰੀਆਂ ਹੀ ਦਿਸਦੀਆਂ ਉਹਨਾਂ ਦੇ ਦੰਦ ਜਾਂ ਪਸ਼ੂ ਨੂੰ ਤੰਗ ਕਰਨ ਦੀ ਲੋੜ ਹੀ ਨਹੀਂ ਪੈਂਦੀ। ਸੋ ਇਹ ਵੀ ਵੱਛੀ ਦਾ ਸਟਰਕਚਰ ਦੇਖ ਲਓ ਤੁਸੀਂ।
ਇੱਧਰ।
ਇਹ ਅੱਠਵੇਂ ਨੰਬਰ ਤੇ ਸੀ, ਨੌਵੇਂ ਨੰਬਰ ਵਾਲੀ ਵੱਛੀ, ਛੋਟੀ ਉਮਰ, ਕੱਦ ਤੇ ਵੇਲ ਤੁਹਾਡੇ ਸਾਹਮਣੇ ਹੈ, ਬੜੀ ਚੰਗੀ ਤਿਆਰ ਹੋਊਗੀ। ਢਾਂਚਾ ਦੇਖ ਸਕਦੇ ਹੋ ਇਹਦਾ ਵੀ ਤੁਸੀਂ, ਚੰਗੀ ਸੰਭੀ ਵੀ, ਛੋਟਾ ਜਿਹਾ ਫੇਸ ਆ ਦੋਸਤੋ, ਬਾਕੀ ਸਟਰਕਚਰ ਤੁਹਾਡੇ ਸਾਹਮਣੇ, ਰੰਗ ਪ੍ਰਿੰਟ ਜਿਹੜਾ ਉਹ ਬੜਾ ਚੰਗਾ।
ਲਿਆ ਬਈ, ਸਾਂਭ ਸੰਭਾਲ ਦਾ ਮੁੱਲ ਆ ਦੋਸਤੋ। ਗਾਂ ਐਚ ਐਫ ਹੈ ਜਾਂ ਜਰਸੀ, ਇਹਨਾਂ ਦਾ ਫਾਇਦਾ ਇਹ ਆ ਵੀ ਇਹ ਦੋ ਸਾਲ ਦੀ, ਡੇਢ ਸਾਲ ਦੀ ਵੱਛੀ ਸੂ ਪੈਂਦੀ ਹੈ ਜੇ ਕੋਈ ਚੰਗੀ ਸੇਵਾ ਭਰਾ ਕਰਦਾ ਤੇ ਇਹ ਬਹੁਤ ਛੇਤੀ ਵੱਧਦੀਆਂ, ਤਾਂ ਹੀ ਫਾਰਮ ਇਹਨਾਂ ਦੇ ਜ਼ਿਆਦਾ ਹੁੰਦੇ ਆ ਤੇ ਕਾਮਯਾਬ ਵੀ ਹੁੰਦੇ ਆ, ਜਿਹੜਾ ਵੀਰ ਸ਼ੌਂਕ ਰੱਖਦਾ ਜਾਂ ਨੌਲੇਜ ਰੱਖਦਾ। ਇਹ ਵੀ ਵੱਛੀ ਤੁਸੀਂ ਦੇਖ ਲਓ, ਇਹਦਾ ਵੀ ਢਾਂਚਾ ਤੁਹਾਨੂੰ ਚੰਗਾ ਪਸੰਦ ਆਉਣਾ, ਕਿਉਂਕਿ ਫੇਸ ਤੋਂ ਵੀ ਇਹ ਸੋਹਣੀ ਵੱਛੀ ਹੈ। ਦੇਖ ਸਕਦੇ ਹੋ ਤੁਸੀਂ ਇਹਦੇ ਚਿਹਰੇ ਦੀ ਬਣਾਵਟ, ਕੰਨ ਗੋਲ ਹੈ, ਬੰਦ।
ਕੰਨ ਗੋਲ ਜੀ, ਉੱਪਰੋਂ ਸਟ੍ਰੇਟ ਹੈ ਜੀ।
ਉਹ ਕੰਗਰੋੜ ਦੋਸਤੋ ਸਿੱਧੀ ਦਿਸਦੀ ਹੈ। ਦੋ ਹੋਰ ਛੋਟੀਆਂ ਵੱਛੀਆਂ ਦਿਖਾ ਕੇ ਫਿਰ ਦਿਖਾਉਣੇ ਤੁਹਾਨੂੰ ਗੱਭਣ ਵੱਛੀ। ਇਹਦਾ ਵੀ ਢਾਂਚਾ ਤੁਸੀਂ ਦੇਖ ਲਓ। ਸੋ ਇਹ ਗੱਭਣ ਹੈ, ਉਹ ਸੌਰੀ ਗੱਭਣ ਲਾਸਟ ਤੇ ਦਿਖਾਉਣੀ ਹੈ, ਛੋਟੀ ਵੱਛੀ ਹੈ। ਢਾਂਚਾ ਤੁਸੀਂ ਫੇਰ ਦੇਖੋ ਇਹਦਾ। ਮੋੜ ਲਈ ਬਈ।
ਥਣ ਚਾਰ ਆਈ, ਗੁਲਾਬੀ ਥਣ ਜੀ।
ਓਕੇ, ਸੋ ਗੁਲਾਬੀ ਥਣ ਤੇ ਚਾਰ ਹੀ ਹੈ। ਇੱਕ ਛੋਟਾ ਬੱਚਾ ਲਾਸਟ ਉੱਤੇ ਹੈ। ਸਾਰੀਆਂ ਤੋਂ ਉਮਰ 'ਚ ਛੋਟੀ ਹੈ। ਕੱਦ ਸਾਰੀਆਂ ਹੀ ਜਿਹੜੀਆਂ ਇਧਰੋਂ ਸ਼ੁਰੂ ਹੋ ਕੇ ਉੱਨੀ ਇੱਕੀ ਫਰਕ ਨਾਲ ਇਧਰਲੇ ਪਾਸੇ ਨੂੰ ਛੋਟੀਆਂ ਹੁੰਦੀਆਂ ਗਈਆਂ ਹਾਈਟ ਵਾਲੇ ਪੱਖ ਤੋਂ। ਬਾਕੀ ਨਿਰਮਲ ਬਾਈ ਤੁਰਿਆ ਸਾਰੀਆਂ ਵੱਛੀਆਂ ਨਾਲ ਤੇ ਅੰਦਾਜ਼ਾ ਤੁਸੀਂ ਹਾਈਟ ਦਾ ਲਾਈ ਜਾਓ। ਛੋਟੀ ਉਮਰ ਦਾ ਬੱਚਾ ਹਜੇ, ਰੰਗ ਰੂਪ ਵੀ ਸੋਹਣਾ ਦੱਸੋ ਤੇ ਗਰੋਥ ਵੀ ਚੰਗੀ ਕਰੂਗਾ। ਬਾਕੀ ਪੁੱਛ ਲਿਓ ਬਾਈ ਕੀ ਰੇਟ ਰੱਖਦਾ, ਜੇ ਕਿਸੇ ਵੀਰ ਨੇ ਘੱਟ ਪੇਮੈਂਟ ਦੇ ਵਿੱਚ ਕੋਈ ਪਸ਼ੂ ਖਰੀਦਣਾ ਹੁੰਦਾ ਤਾਂ ਉਹਦੇ ਵਾਸਤੇ ਸੋਹਣੀ ਵੱਛੀ। ਲਾਸਟ ਉੱਤੇ ਦਿਖਾਉਣੇ ਆ ਤੁਹਾਨੂੰ ਹੁਣ ਗੱਭਣ ਵੈੜ।
ਇਹ ਦੰਦ ਇੱਥੇ ਖੜੀ ਬੈਠਦੇ ਜੀ, ਇਹ ਫਾਰਮ ਚੋਂ ਲਈ ਹੈ ਤੇ ਭੱਜਦੀ ਬਹੁਤ ਆ ਜੀ।
ਠੀਕ ਹੈ, ਹਾਂ ਅੱਛਾ ਠੀਕ ਹੈ।
ਹਾਂਜੀ,
ਦੰਦ ਦੋਸਤੋ ਇੱਥੇ ਆਪਾਂ ਦੇਖ ਲੈਂਦੇ ਹਾਂ ਖੜੀ ਦੇ, ਭੱਜਦੀ ਜ਼ਿਆਦਾ, ਜੇ ਖੋਲ ਕੇ ਦੰਦ ਵੇਖਣ ਦੀ ਕੋਸ਼ਿਸ਼ ਕਰਾਂਗੇ ਫਿਰ ਦਿਖਾਉਣੇ ਨਹੀਂ ਹੈ। ਸੋ ਇਹ ਕਨਫਰਮ ਦੋ ਦੰਦ ਵੈੜ। ਐ ਨਿਰਮਲ ਗੱਭਣ ਕਿੰਨੇ ਚਿਰ ਦੀ ਬਾਈ?
ਗੱਭਣੇ ਸਵਾ ਤਿੰਨ ਮਹੀਨਿਆਂ ਦੀ। ਕੋਈ ਬਾਈ ਹਾਂਜੀ ਹਾਂਜੀ ਆਪਦੇ ਘਰੋਂ ਡਾਕਟਰ ਲਿਆਊਗਾ, ਨੇੜੇ ਹੋਊਗਾ ਚੈੱਕ ਕਰਵਾ ਲੂਗਾ ਜੀ।
ਚੈੱਕ ਪਾਸ ਹੈ? ਹੂੰ,
ਜੇ ਕੋਈ ਦੂਰ ਦਾ ਬੰਦਾ ਲਊਗਾ ਤਾਂ ਆਪਣੀ ਗੱਡੀ ਖੜੀ ਖੜੀ ਚੈੱਕ ਕਰਵਾ ਲੂਗਾ, ਪੇਮੈਂਟ ਗੱਡੀ ਨੂੰ ਫੜਾ ਦੂਗਾ।
ਆਪਣੀ ਉੱਥੇ ਗੱਡੀ ਖੜੀ ਤੋਂ, ਠੀਕ ਹੈ, ਗੱਡੀ ਖੜੀ ਤੋਂ ਚੈੱਕ ਕਰਵਾ ਲੇ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਤਿੰਨਾਂ ਮਹੀਨਿਆਂ ਤੋਂ ਉੱਤੇ ਇਹ ਗੱਭਣ ਹੈ। ਟਰਾਈ ਕਰਦੇ ਆ ਤੋਰ ਕੇ ਦੇਖਣ ਦੀ, ਪਰ ਬਾਈ ਦੱਸਦਾ ਵੀ ਫਾਰਮ ਚੋਂ ਆਈ ਹੈ ਤੇ ਖੁੱਲੀ ਫਿਰਦੀ ਆਈ ਹੈ, ਹੋ ਸਕਦਾ ਵੀ ਭੱਜੇ ਨੱਸੇ, ਪਰ ਟਰਾਈ ਜ਼ਰੂਰ ਕਰਾਂਗੇ ਕਿਉਂਕਿ ਤੋਰ ਕੇ ਸਾਰੇ ਪਸ਼ੂ ਦਿਖਾਏ ਆ ਤਾਂ ਇਹ ਵੀ ਤੁਹਾਨੂੰ ਦਿਖਾਉਣੀ ਬਣਦੀ ਹੈ। ਹਾਈਟ ਫੁੱਲ ਆ ਦੋਸਤੋ, ਲੰਬਾਈ ਫੁੱਲ ਹੈ, ਕੱਦ ਕਾਠ ਦੇਖ ਲਓ, ਨਸਲ ਤੁਹਾਡੇ ਤੇ ਛੱਡੀ ਵੀ ਹੈ। ਰਿਕਮੈਂਡ ਇਹ ਕਰੂੰਗਾ ਵੀ world wide A B S, C R I ਜਿਹੜੀਆਂ ਕੰਪਨੀਆਂ ਬ੍ਰਾਂਡ ਹੈ ਉਹਨਾਂ ਦੇ ਕਿਸੇ ਵੀ ਬੁੱਲ ਦਾ ਸੀਮਨ ਵਰਤ ਲਿਓ, ਭਾਵੇਂ ਲਾਲ ਚਿੱਟੇ ਰੰਗ ਦੇ ਵਿੱਚ ਕੋਈ ਐਚ ਐਫ ਬੁੱਲ ਆਉਂਦਾ ਜਾਂ ਐਚ ਐਫ ਦਾ ਸੀਮਨ ਭਰਾਉਣਾ, ਉਹ ਤੁਹਾਡੀ ਆਪਣੀ ਚੁਆਇਸ ਹੈ।
ਥਣ ਚਾਰ ਹੀ ਹੈ ਜੀ, ਰੈੱਡ ਐਂਡ ਵਾਈਟ ਲੱਗਿਆ ਹੋਇਆ ਸੀਮਨ ਜੀ।
ਰੈੱਡ ਐਂਡ ਵਾਈਟ ਹੀ ਲੱਗਾ।
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ ਬੱਚਾ ਇਦਾਂ ਦੇ ਸਪੋਰਟ ਵਾਲਾ ਹੀ ਦੇਣ ਦੀ ਝਾਕ ਹੈ। ਰੇਟ ਬਾਈ ਤੋਂ ਪੁੱਛ ਲਓ ਜੇ ਵੀ ਕੀ ਇਹਦੀ ਕੀਮਤ ਬਾਈ ਰੱਖਦਾ।
ਫੁੱਲ ਉੱਚੇ ਲੰਬੇ ਕੱਦ ਕਾਠ ਦੀ ਤੇ ਗੁਲਾਬੀ ਥਣਾਂ ਵਾਲੀ ਵੱਛੀ ਹੈ। ਥਣ ਚਾਰ ਹੀ ਹੈ ਦੋਸਤੋ, ਤੇ ਇਹ ਗੱਭਣ ਚੈੱਕ ਪਾਸ ਹੈ। ਸਵਾ ਤਿੰਨ ਮਹੀਨਿਆਂ ਦੀ ਬਾਈ ਨੇ ਗੱਭਣ ਦੱਸੀ ਹੈ। ਤੇ ਆਪਸ਼ਨ ਇਹ ਹੈ ਵੀ ਤੁਸੀਂ ਘਰੇ ਆਈ ਵੱਛੀ ਚੈੱਕ ਕਰਾ ਲਿਓ, ਜੇ ਕੋਈ ਭਰਾ ਨੇੜੇ ਦਾ ਤਾਂ ਆਪਦਾ ਡਾਕਟਰ ਵੀਰ ਨਾਲ ਲੈ ਕੇ ਇੱਥੋਂ ਚੈੱਕ ਕਰਵਾ ਲਿਓ।
ਇਹ ਬੱਚੀਆਂ ਜੇ ਕੋਈ ਚੈੱਕ ਕਰਾਉਣਾ ਚਾਹੁੰਦਾ ਜੀ, ਜਿਹੜੀਆਂ ਪੰਜ ਵੱਡੀਆਂ ਛੇ, ਤੇ ਜਦੋਂ ਮਰਜ਼ੀ ਲਿਆ ਕੇ ਆਪਦੇ, ਮੰਨ ਲਓ ਵੀ ਆਪਣਾ ਸੌਦਾ ਵੀ ਕਰਕੇ ਘਰੇ ਜਾ ਕੇ ਚੈੱਕ ਕਰਵਾ ਲੇ, ਆਪਣੇ ਵੱਲੋਂ ਕੋਈ ਆਪਣਾ ਨੋ ਟੈਨਸ਼ਨ।
ਹੂੰ, ਠੀਕ ਹੈ, ਠੀਕ ਹੈ। ਸੋ ਕੋਈ ਵੀ ਵੱਛੀ ਦੋਸਤੋ ਖਰੀਦਣਾ ਚਾਹੁੰਦੇ ਹੋ ਤਾਂ ਉਹਨੂੰ ਉਹਦੀ ਤਸੱਲੀ ਤੁਸੀਂ ਕਰ ਸਕਦੇ ਹੋ।
ਕੋਈ ਬਰੂਸਲਿਸ ਟੈਸਟ ਕਰਵਾਉਣਾ ਜੀ, ਉਹ ਕਰਵਾ ਲਓ ਜੀ।
ਠੀਕ ਹੈ, ਠੀਕ ਹੈ। ਸੋ ਕੋਈ ਵੀ ਟੈਸਟ ਕਰਾਉਣ ਦੀ ਲੋੜ ਉਹ ਵੀ ਕਰਾ ਸਕਦੇ ਹੋ। ਬਹੁਤ ਮਿਹਰਬਾਨੀ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।